ਹਰਦਾਸਪੁਰ ਪਿੰਡ ਲੰਘ ਕੇ ਜਦੋਂ ਅਸੀਂ ਸਾਡੀ POSU-NAMA ਚੈਨਲ ਦੀ ਟੀਮ ਅੱਗੇ ਜਾ ਰਹੀ ਸੀ ਪਿੰਡ ਕਸਿਆਣੇ ਵੱਲ, ਤਾਂ ਰਾਹ ਦੇ ਵਿੱਚ ਮਾਤਾ ਜੀ ਦੇ ਭਗਤਾਂ ਵਾਸਤੇ ਬਾਕਾਇਦਾ ਤੌਰ ਤੇ ਵਿਜੇ ਕੁਮਾਰ ਹੋਰਾਂ ਨੇ ਇਹਨਾਂ ਦੀ ਸੰਸਥਾ ਵੱਲੋਂ ਲੰਗਰ ਲਗਾਇਆ ਹੋਇਆ ਹੈ, ਕਿਉਂਕਿ ਲੰਗਰ ਲਗਾਉਣਾ ਇਹ ਉਹਦੀ ਬੜੀ ਬਖਸ਼ਿਸ਼ ਹੁੰਦੀ ਹੈ, ਤਾਂ ਹੀ ਲੰਗਰ ਲੱਗਦੇ ਨੇ। ਸੋ ਇਹ ਮੇਰੇ ਨਾਲ ਜੁੜੇ ਨੇ, ਜਦੋਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇੱਕ ਲੈਬੋਰਟਰੀ ਜਿਹੜੀ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਅੰਬੇਡਕਰ ਊਰਜਾ ਭਵਨ ਦੇ ਵਿੱਚ ਚੱਲ ਰਹੀ ਹੈ, ਉਸ ਬਾਰੇ ਇਹਨਾਂ ਦੇ ਕੀ ਵਿਚਾਰ ਨੇ, ਇਹਨਾਂ ਨਾਲ ਕਰਦੇ ਹਾਂ। ਵਿਜੇ ਕੁਮਾਰ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਬਹੁਤ ਵੱਡਾ ਕੰਮ ਕਰ ਰਹੇ ਹੋ, ਇਹ ਬੜੀ ਬਖਸ਼ਿਸ਼ ਹੈ ਮਾਤਾ ਜੀ ਦੀ।
ਤੇ ਕਿਰਪਾ ਜੀ ਮਹਾਂਮਾਈ ਦੀ, ਉਹਨਾਂ ਦੇ ਸਦਕੇ ਹੀ ਹੋ ਰਿਹਾ ਜੀ ਸਾਰਾ ਕੁਝ।
ਜੀ ਜੀ। ਅੱਛਾ, ਜਿਹੜੀ ਲੈਬੋਰਟਰੀ ਖੋਲੀ ਹੈ ਇਸ ਬਾਰੇ ਪਿੰਡ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਜਾਣ ਜੀ, ਬਹੁਤ ਵਧੀਆ ਉਹਨਾਂ ਕਾਰਿਆ ਕਰ ਰਹੇ ਨੇ ਉਹ ਓਬਰਾਏ ਸਾਹਿਬ।
ਜੀ ਜੀ ਜੀ
ਸਾਡੇ ਪਿੰਡ ਫੱਗਣ ਮਾਜਰੇ ਵੀ ਆਉਂਦੇ ਜਾਂਦੇ ਸੀ ਜੀ ਉਹ।
ਹਾਂ, ਬਿਲਕੁਲ ਆਉਂਦੇ ਸੀ।
ਹਾਂਜੀ, ਸਰਦਾਰ ਗੁਰਮੀਤ ਸਿੰਘ ਸਰਪੰਚ ਜੀ, ਉਹਨਾਂ ਨਾਲ ਦੇ ਸੰਬੰਧ ਸੀ ਜੀ।
ਜੀ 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 ਅਸੀਂ ਜਾਣਾ ਫੱਗਣ ਮਾਜਰੇ ਵੀ ਹੁਣ ਤੇ।
ਹਾਂ ਜੀ, ਅੱਛਾ ਅੱਛਾ ਜੀ, ਠੀਕ।
ਹਾਂਜੀ, ਹਾਂ ਬਿਲਕੁਲ, ਪਿੰਡ ਦੇ ਵਾਸੀਆਂ ਨੂੰ, ਵਸਨੀਕਾਂ ਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਵੀ, ਹੈ, ਕਿਉਂਕਿ ਕਿਸੇ ਦਾ ਮਹਿੰਗੇ ਟੈਸਟਾਂ ਤੋਂ ਛੁਟਕਾਰਾ ਹੋ ਜਾਵੇ, ਹੋਰ ਕੀ ਚਾਹੀਦਾ ਸਰ।
ਪਹਿਲਾਂ ਕਸਾਣੇ ਜਾਏ, ਫਿਰ ਫੱਗਣ ਮਾਜਰੇ ਜਾਏ। ਜ਼ਰੂਰ ਜੀ, ਜ਼ਰੂਰ ਜ਼ਰੂਰ ਦੱਸਾਂਗੇ। ਹਾਂਜੀ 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 ਹਾਂਜੀ, ਇਹ ਤਾਂ ਬਹੁਤ ਨੇਕ ਕਰਮ ਹੈ ਜੀ।
ਜੀ ਜੀ ਤੁਸੀਂ ਫਿਰ ਇਹ ਲੰਗਰ ਜਿਹੜਾ ਆਪਣੀ ਸੰਸਥਾ ਵੱਲੋਂ ਲਾਇਆ?
ਹਾਂ ਜੀ, ਜ਼ਰੂਰ। ਨਹੀਂ, ਇਹ ਤਾਂ ਇਸ ਤਾਂ ਇੱਥੇ ਸੇਵਾ ਕਰ ਰਹੇ ਆ ਜੀ। ਇਹ ਆਪਣੇ ਲਾਲਾ ਜੀ ਨੇ ਸੈਲਰ ਵਾਲੇ ਆ, ਪੰਪ ਵੀ ਉਹਨਾਂ ਦੇ ਜੀ, ਆੜ੍ਹਤੀ ਨੇ ਮੰਡੀ ਦੇ ਵਿੱਚ, ਉਹਨਾਂ ਵੱਲੋਂ ਜੀ, ਤੇ ਅਸੀਂ ਇੱਥੇ ਸੇਵਾ ਕਰ ਰਹੇ ਹਾਂ ਜਿੰਨਾ ਹੋ ਸਕਦਾ।
ਅੱਛਾ ਜੀ, ਅੱਛਾ ਅੱਛਾ, ਬਹੁਤ ਵਧੀਆ ਕੰਮ। ਸੋ ਬਹੁਤ ਬਹੁਤ ਚੰਗਾ ਲੱਗਾ ਵਿਜੇ ਜੀ, ਔਰ ਮੈਂ ਚਾਹੁੰਦਾ ਕਿ ਮਾਤਾ ਜੀ ਇਸ ਪਰਿਵਾਰ ਤੇ ਇਸੇ ਤਰ੍ਹਾਂ ਹੀ ਕਿਰਪਾ ਰੱਖਣ, ਇਹ ਲੋ ਲੰਗਰ ਜਿਹੜੇ ਆ ਹਮੇਸ਼ਾ ਚੱਲਦੇ ਰਹਿਣ।
ਹਾਂ ਜੀ।
ਇਹੀ ਹੁੰਦਾ ਕਿਉਂਕਿ ਜਦੋਂ ਪਿਆਸੇ ਨੂੰ ਜਿਹੜਾ ਹੈ ਪਾਣੀ ਮਿਲ ਜਾਵੇ ਔਰ ਭੁੱਖੇ ਨੂੰ ਪ੍ਰਸ਼ਾਦਾ ਮਿਲ ਜਾਵੇ, ਇਸ ਤੋਂ ਵੱਡੀ ਸੇਵਾ ਕੀ ਹੁੰਦੀ ਹੈ, ਇਹ ਤਾਂ ਸ਼ਬਦਾਂ ਵਿੱਚ ਹੀ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਨ ਸੋਤਾ, ਹਰਦਾਸਪੁਰ।